ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ puadh tv punjab ਦੇ ਨਾਲ, ਮੈਂ ਮਨਦੀਪ ਸਿੰਘ ਵੱਲੋਂ ਉੱਪਰ ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਦੇ ਵਿੱਚ ਆ ਰਿਹਾ ਨਵਾਂ ਮੋੜ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਇਹਨਾਂ ਦੇ ਵਿੱਚ ਜਿੱਥੇ ਚਾਰ ਧਿਰਾਂ ਸਾਹਮਣੇ ਦਿਖਾਈ ਦੇ ਰਹੀਆਂ ਸਨ, ਆਮ ਆਦਮੀ ਪਾਰਟੀ, akali dal, ਕਾਂਗਰਸ ਤੇ ਚੌਥੀ ਧਿਰ ਬੀਜੇਪੀ, ਪਰ ਹੁਣ ਪੰਜਵੀਂ ਧਿਰ ਪੰਜਾਬ ਦੇ ਵਿੱਚ ਉੱਭਰਦੀ ਸਾਹਮਣੇ ਆ ਰਹੀ ਹੈ, ਉਹ ਹੈ ਪੰਥਕ ਧਿਰ, ਜਿਹਦੇ ਵਿੱਚ ਭਾਈ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਦੀ ਗੱਲ ਕਰ ਲਈਏ ਜਾਂ ਫਿਰ ਆਜ਼ਾਦ ਤੌਰ ਦੇ ਉੱਤੇ ਲੜ ਰਹੇ ਸਰਬਜੀਤ ਸਿੰਘ ਖਾਲਸਾ ਜਾਂ ਫਿਰ ਖਡੂਰ ਸਾਹਿਬ ਤੋਂ ਜਿਹੜੇ ਭਾਈ ਅੰਮ੍ਰਿਤਪਾਲ ਨੇ ਉਹਨਾਂ ਦੀ ਗੱਲ ਕਰ ਲਈਏ, ਪੰਥਕ ਧਿਰਾਂ ਦਾ ਕੀ ਰੋਲ ਰਹੇਗਾ ਪੰਜਾਬ ਦੀ ਭਵਿੱਖ ਦੇ ਵਿੱਚ, ਸਿਆਸਤ ਦੇ ਵਿੱਚ, ਇਹਦੇ ਮਸਲੇ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਪੰਜਵੀਂ ਜਿਹੜੀ ਸਥਾਨ ਸਿਆਸੀ ਪਾਰਟੀ ਦਾ ਬਣਦਾ ਜਾ ਰਿਹਾ, ਉਹਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਹੜੇ ਪੰਜਾਬ ਦੀ ਸਿਆਸਤ ਦੇ ਨਾਲ ਨਾਲ ਪੰਜਾਬ ਦੇ ਸਿੱਖ ਮਸਲਿਆਂ ਨੂੰ ਬੜੀ ਬਖੂਬੀ ਦੇ ਨਾਲ ਜਾਣਦੇ ਨੇ, ਉਹਨੂੰ ਪੇਸ਼ ਵੀ ਕਰਦੇ ਨੇ। ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਲਿਖੀਆਂ ਹੋਈਆਂ ਨੇ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ puadh tv punjab ਦੇ ਉੱਤੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕਿਵੇਂ ਸਮਝਦੇ ਹੋ, ਜੇਕਰ ਸਮਝਣਾ ਹੋਵੇ ਕਿ ਪੰਜਾਬ ਦੇ ਵਿੱਚ ਜਿੱਥੇ ਚਾਰ ਧਿਰਾਂ ਸੀ ਇਸ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ akali dal ਤੇ ਬੀਜੇਪੀ ਜਿਵੇਂ ਗੱਠਜੋੜ ਤੋਂ ਬਾਅਦ ਵੱਖਰੇ ਵੱਖਰੇ ਤੌਰ ਦੇ ਉੱਤੇ ਲੜੇ ਨੇ, ਕੀ ਲੱਗਦਾ ਕਿ ਹੁਣ ਜਿਹੜੀ ਪੰਜਵੀਂ ਸਪੇਸ ਹੈ, ਜਿਹੜੀ ਪੰਜਵੀਂ ਧਿਰ ਪੰਥਕ ਪਾਰਟੀ ਦੇ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਚਰਚਾਵਾਂ ਨੇ ਕਿ ਲੋਕਾਂ ਨੇ ਉਹਨਾਂ ਦੇ ਵੱਲ ਕਿਤੇ ਨਾ ਕਿਤੇ ਹੁਣ ਮੁੱਖ ਮੋੜਿਆ ਵੀ ਜਿਹੜੀ ਰਵਾਇਤੀ ਪਾਰਟੀਆਂ ਸਨ, ਜਿਹੜੀ ਪਹਿਲੀਆਂ ਚਾਰ ਪਾਰਟੀਆਂ, ਉਹਨਾਂ ਤੋਂ ਮੋਹ ਭੰਗ ਹੋਣ ਤੋਂ ਬਾਅਦ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਹੁਣ ਪੰਥਕ ਧਿਰ ਵੱਲ ਹੁੰਦੇ ਦਿਖਾਈ ਦੇ ਰਹੇ ਨੇ। ਕਿਵੇਂ ਵੇਖਦੇ ਹੋ ਜੋ ਕੁਝ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਮੋੜ ਆ ਰਿਹਾ ਹੈ?
ਮਨਦੀਪ ਸਿੰਘ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇਸ ਬਾਰੇ ਇਸ ਬਾਰੇ ਚਰਚਾ ਕਰਨ ਦਾ ਮੌਕਾ ਦਿੱਤਾ ਹੈ। ਤੁਹਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਮੈਂ ਮਹਿਸੂਸ ਕਰਦਾ ਮਨਦੀਪ ਜੀ, ਜੋ ਤੁਸੀਂ ਵਿਚਾਰ ਦਿੱਤਾ ਹੈ ਇਹ ਬੜਾ ਇੰਪੋਰਟੈਂਟ ਹੈ, ਡਿਸਕਸ ਕਰਨ ਵਾਲਾ, ਐਸਾ ਡਿਬੇਟ ਚਲਾਉਣ ਦੀ ਬੜੀ ਵੱਡੀ ਲੋੜ ਹੈ ਇਸ ਵਾਸਤੇ। ਕਿਉਂ? ਕਿਉਂਕਿ ਪਿਛਲੇ ਖਾਸ ਤੌਰ ਤੇ ਚਾਰ ਪੰਜਾਹ ਸਾਲ ਪਹਿਲਾਂ ਤੋਂ ਜਦੋਂ ਪੰਜਾਬੀ ਸੂਬਾ ਬਣਿਆ ਸੀਗਾ, ਉਦੋਂ ਤੋਂ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਦੀ ਅਗਵਾਈ ਜਿਹੜੀ ਸਿੱਖ ਰਾਜਨੀਤੀ ਹੈ ਪੰਜਾਬ ਦੀ ਔਰ ਸਿੱਖ ਰਾਜਨੀਤੀ ਵਰਲਡ ਵਾਈਡ, ਉਹ ਦੋ ਦੋ ਧਰੁਵੀ ਚੱਲਦੀ ਹੈ, ਬਣ ਗਈ ਸੀ ਦੋ ਧਰੁਵੀ। ਇੱਕ ਧਰੁਵ ਦਾ ਆਗੂ ਸੰਤ ਫਤਿਹ ਸਿੰਘ ਸੀ, ਦੂਜੇ ਧਰੁਵ ਦਾ ਆਗੂ ਮਾਸਟਰ ਤਾਰਾ ਸਿੰਘ ਸੀ। ਸੰਤ ਫਤਿਹ ਸਿੰਘ ਨੇ ਜੋ ਚੰਡੀਗੜ੍ਹ ਜਿਵੇਂ ਵੀ ਦਿੱਤਾ, ਪੰਜਾਬੀ ਬੋਲਦੇ ਇਲਾਕੇ ਰੱਖ ਲਏ, ਪਾਣੀ ਦਾ ਕੰਟਰੋਲ ਲੈ ਲਿਆ, ਉਹਦੇ ਨਾਲ ਸਮਝੌਤਾ ਕਰ ਲਿਆ, ਸੈਟੀਸਫਾਈ ਹੋ ਗਏ, ਮੈਨੂੰ ਮਨਜ਼ੂਰ ਮਨਜ਼ੂਰ ਹੈ। ਅਸੀਂ ਉਹਨਾਂ ਕੋਲ ਇੱਕ ਬੜੀ ਵੱਡੀ ਇੱਕ ਤੁਕ ਨਜ਼ਰ ਆਉਂਦੀ ਹੈ ਵਿਚਾਰ ਕਿ ਅਸੀਂ ਕਿਹੜਾ ਚੰਡੀਗੜ੍ਹ ਕਸ਼ਹਿਰੇ ਸੁਪਨੇ ਪਾਣੇ ਨੇ, ਇਹ ਉਹਦਾ ਵਿਚਾਰ ਸੀ। ਪਰ ਜਿਹੜੇ ਮਾਸਟਰ ਤਾਰਾ ਸਿੰਘ ਦੀ ਧਰੁਵ ਹੈ, ਉਹ ਸਿੱਖ ਹੋਮਲੈਂਡ ਤੇ ਪੰਜਾਬੀ ਪੰਜਾਬੀ ਸੂਬੇ ਨੂੰ ਪੂਰਾ ਕਰਵਾਉਣ ਵਾਸਤੇ, ਚੰਡੀਗੜ੍ਹ ਪ੍ਰਾਪਤ ਕਰਨ ਵਾਸਤੇ, ਰਾਜਾਂ ਦੇ ਵਧੇਰੇ ਅਧਿਕਾਰ ਕੇਂਦਰ ਸਰਕਾਰ ਕੋਲ ਚਾਰ ਅਧਿਕਾਰ ਰੱਖਣ ਵਾਸਤੇ, ਉਸ ਤੋਂ ਨਾਲ ਜਿਹੜੀ ਸੰਘਰਸ਼ ਲੜਿਆ ਗਿਆ, ਸ਼ੁਰੂ ਹੋਇਆ ਉੱਨੀ ਸੌ ਛਿਆਹਠ ਸਤਾਹਠ ਤੋਂ, ਉਸ ਤੋਂ ਲੈ ਕੇ ਵਰਤਮਾਨ ਤੱਕ ਜਿਹੜਾ ਇਹ ਪੰਥਕ ਜਿਹਨੂੰ ਆਪਾਂ ਪੰਥਕ ਧਰੁਵ ਦੇ ਤੌਰ ਤੇ ਲੈ ਲੈਂਦੇ ਹਾਂ, ਇਹ ਪੰਥਕ ਧਰੁਵ ਜਿਹੜਾ ਸੀ ਨਾ, ਉਹ ਕਿਸੇ ਕਿਸੇ ਰੂਪ ਵਿੱਚ ਮਨਦੀਪ ਸਿੰਘ ਸੰਘਰਸ਼ ਕਰਦਾ ਆ ਰਿਹਾ।
ਇਸ ਨੂੰ ਤਾਕਤ ਮਿਲੀ ਉੱਨੀ ਸੌ ਅਠੱਤਰ ਭਾਵੇਂ ਉੱਨੀ ਸੌ ਪਚਾਸੀ ਪਚੱਤਰ ਚ ਐਮਰਜੈਂਸੀ ਲੱਗੀ, akali dal ਨੇ ਸੰਘਰਸ਼ ਲੜਿਆ, ਪਰ ਉਹ ਵੀ ਬਗੈਰ ਕਿਸੇ ਪ੍ਰਾਪਤੀ ਦੇ ਜਾਂ ਬਗੈਰ ਕਿਸੇ ਗੱਲ ਤੇ ਉਹ ਪੰਜਾਬ ਨੂੰ, ਕੋਈ ਸਿੱਖਾਂ ਨੂੰ ਜਿਹੜੀ ਲੋਕ ਉਹ ਜਿਹੜੀ ਸੰਘਰਸ਼ ਚੱਲ ਰਿਹਾ ਸੀ ਉਹਦੇ ਚੋਂ ਕੁਝ ਪ੍ਰਾਪਤ ਨਹੀਂ ਹੋਇਆ, ਚਾਹੇ ਜਨਤਾ ਪਾਰਟੀ ਨੇ ਸਮਝੌਤਾ ਕੀਤਾ ਨੇ ਤੇ ਭਾਵੇਂ ਉਹ ਹੋਰ ਨਾਲ। ਸੋ ਮੈਂ ਮਹਿਸੂਸ ਕਰਦਾ ਕਿ ਜੋ ਉੱਨੀ ਸੌ ਅਠੱਤਰ ਦੇ ਵਿੱਚ ਸ਼ਹੀਦੀਆਂ ਹੋਈਆਂ ਔਰ ਉਸ ਨਾਲ ਜੋ ਧਰਮ ਯੁੱਧ ਮੋਰਚਾ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਾਂ ਦਲ ਖਾਲਸਾ ਦੀ ਇਮਰਜੈਂਸ ਹੋਈ, ਹੋਰ ਜਿਹੜੀ ਡਿਵੈਲਪਮੈਂਟਸ ਹੋਈਆਂ, ਉਸ ਨਾਲ ਇੱਕ ਜਿਹੜਾ ਸੰਘਰਸ਼ ਹੋਇਆ ਪੰਜਾਬ ਦੇ ਅਧਿਕਾਰਾਂ ਲਈ, ਪਾਣੀਆਂ ਦੇ ਲਈ ਔਰ ਚੰਡੀਗੜ੍ਹ ਇਲਾਕੇ ਲਈ, ਅਨੰਦਪੁਰ ਸਾਹਿਬ ਦੇ ਮਤੇ, ਜਿਹੜਾ ਉਹ ਸੰਘਰਸ਼ akali dal ਨੇ ਸ਼ੁਰੂ ਕੀਤਾ ਆਪਣੇ ਆਪ ਠੀਕ ਹੈ, ਬਿਲਕੁਲ I agree ਵੀ ਕਿ ਚੰਗਾ ਸੰਘਰਸ਼ ਜਿਹੜਾ ਕਿ ਧਰਮ ਯੁੱਧ ਮੋਰਚਾ ਲੜਿਆ ਗਿਆ। ਪਰ ਇਹਦੇ ਜਿਹੜੀਆਂ ਜਿਹੜੀਆਂ ਦੂਜੀਆਂ ਧਿਰਾਂ ਨੇ, ਚਾਹੇ ਪਰਸਨੈਲਿਟੀ ਕਲੈਸ਼ਿਸ ਨੇ ਚਾਹੇ ਪੰਥਕ ਵਿਚਾਰਧਾਰਕ ਕਲੈਸ਼ਿਸ ਸੀਗੇ, ਉਹਦੇ ਵਿੱਚ ਖਾਲਿਸਤਾਨ ਤੇ ਜਿਹੜੀ ਇੰਡੀਪੈਂਡੈਂਟ ਸਟੇਟ ਦੀ ਗੱਲ ਜਿਹੜੀ ਹੈ one way or the other, ਉਹ ਵੀ ਉੱਠ ਪਈ। ਔਰ ਉਹਦਾ ਜਿਹੜਾ ਆਗੂ ਸੰਤ ਭਿੰਡਰਾਂਵਾਲੇ ਜਾਂ ਹੋਰ ਦਲ ਖਾਲਸਾ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਬੱਬਰ ਖਾਲਸਾ ਸਾਰੇ ਬਣੇ ਨਾ ਜੀ, ਉਹਨਾਂ ਦਾ ਆਪਣੇ ਤੌਰ ਤੇ ਪੋਲੀਟੀਕਲ ਏਮ ਸੀਗਾ, ਪੋਲੀਟੀਕਲ ਉਹਨਾਂ ਦਾ ਸਾਰਾ ਸੁਭਾਅ ਪੋਲੀਟੀਕਲ, ਜੋ ਸੰਘਰਸ਼ ਲੜਦੇ ਪੋਲੀਟੀਕਲ ਹੁੰਦਾ। ਪਰ ਚੁਰਾਸੀ ਦੇ ਵਿੱਚ ਜੋ ਹਾਲਾਤ ਬਣੇ ਉਸ ਨਾਲ ਸਾਰੀ ਜੋ ਕੇਂਦਰ ਸਰਕਾਰ ਨੇ ਸਾਡੇ ਤੇ ਹਮਲਾ ਕੀਤਾ। ਅੱਜ ਦੇਖੋ ਦੋ ਜੂਨ ਹੈਗਾ, ਦੋ ਤਿੰਨ ਜੂਨ ਚੱਲ ਰਿਹਾ ਹੈ, ਸਾਡਾ ਜਿਹੜਾ ਸੀ ਉਹ ਸਪਤਾਹ ਹੈ, ਅੱਜ ਉਸ ਸ਼ਹੀਦੀ ਸਾਕੇ ਨੂੰ ਵਾਪਰੇ ਨੂੰ ਘੱਲੂਘਾਰੇ ਚਾਲੀ ਸਾਲ ਹੋ ਗਏ। ਪਰ ਚਾਲੀ ਸਾਲ ਦੇ ਵਿੱਚ ਸਿਰਫ ਐਨਾਲਿਸਿਸ ਤੇ ਆ ਰਹੇ ਆ। ਚਾਲੀ ਸਾਲ ਦੇ ਵਿੱਚ ਮਨਦੀਪ ਜੀ ਇੱਕ ਬੜਾ ਦੁਖਾਂਤ ਵੀ ਕਿਹਾ ਜਾ ਸਕਦਾ ਸਾਡੀ ਸਿੱਖ ਰਾਜਨੀਤੀ ਦਾ, ਸੰਘਰਸ਼ੀ ਰਾਜਨੀਤੀ ਦਾ, ਕਿ ਅਸੀਂ ਇੰਨਾ ਸਾਲ ਚਾਲੀ ਸਾਲ ਸੰਘਰਸ਼ ਕਰਦੇ ਹੋਏ ਵੀ one way or the other, ਚਾਹੇ ਸ਼ਹੀਦੀਆਂ ਹੋਈਆਂ, ਚਾਹੇ ਦਸ ਸਾਲ ਸੰਘਰਸ਼ ਲੜਿਆ, ਹਥਿਆਰਬੰਦ ਸੰਘਰਸ਼ ਲੜਿਆ ਗਿਆ, ਜਾਂ ਦੂਜੇ ਤਰ੍ਹਾਂ ਵਰਤਮਾਨ ਤੇ ਵੱਖ-ਵੱਖ ਇਸ਼ੂ ਤੇ, ਬੇਅਦਬੀ ਦੇ ਇਸ਼ੂ ਤੇ, ਵਧੇਰੇ ਅਧਿਕਾਰਾਂ ਦੇ ਇਸ਼ੂ ਤੇ, ਸੰਤ ਗੁਰਮੀਤ ਰਾਮ ਰਹੀਮ ਦੇ ਇਸ਼ੂ ਤੇ ਔਰ ਹੋਰ ਜਿਹੜੇ ਇਸ਼ੂ ਤੇ ਜੋ ਸੰਘਰਸ਼ ਜਿਹਨਾਂ ਲੋਕਾਂ ਨੇ ਲੜਿਆ, ਉਹ ਸੰਘਰਸ਼ ਲੜਿਆ ਗਿਆ। ਉਹਦੇ ਵਿੱਚ ਉਨਾਨਵੇਂ ਦੇ ਵਿੱਚ ਪੰਜਾਬ ਨੇ ਲੋਕਾਂ ਨੇ ਇਸ ਧਿਰ ਨੂੰ ਬੜੀ ਤਾਕਤ ਦਿੱਤੀ, ਉਹਦੇ ਚ ਅੱਠ ਨੌ ਬੰਦੇ ਜਿੱਤ ਗਏ, ਜਿਸ ਸਿਮਰਨਜੀਤ ਸਿੰਘ ਮਾਨ, ਧਿਆਨ ਸਿੰਘ ਮੰਡ, ਬਿਮਲ ਕੌਰ ਖਾਲਸਾ, ਰਾਜਦੇਵ ਸਿੰਘ ਵਗੈਰਾ ਸਾਰੇ ਬੈਠੇ ਨੇ। ਔਰ ਇਹ ਜਿਹੜੇ ਲੋਕ ਜਿੱਤੇ ਗਏ ਉਸ ਨਾਲ ਇਸ ਇਸ ਧਰੁਵ ਨੂੰ ਤਾਕਤ ਮਿਲੀ, ਕਿਉਂਕਿ ਜਿਹੜੀ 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 akali dal ਅਕਾਲੀ ਧਰੁਵ ਹੈ ਉਹ ਤਾਂ ਸੱਤਾ ਦੀ ਰਾਜਨੀਤੀ ਚ ਆ ਗਿਆ, ਚਾਹੇ ਉਹਨਾਂ ਨੇ ਸਤੱਤਰ ਤੋਂ ਬਾਅਦ ਅੱਸੀ ਤੱਕ ਰਾਜ ਕੀਤਾ ਤੇ ਚਾਹੇ ਪਚਾਸੀ ਤੋਂ ਬਾਅਦ ਉਹਨਾਂ ਨੇ ਜਿੰਨੇ ਸਾਲ ਡੇਢ ਸਾਲ ਰਾਜ ਕੀਤਾ, ਜਾਂ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪੰਦਰਾਂ ਸਾਲ ਰਾਜ ਕਰ ਚੁੱਕੇ ਨੇ। ਇੱਕ ਤਾਂ ਇਹ ਸੈਕੂਲਰ ਧੁਰਵ ਹੈ। ਸੋ ਮੈਂ ਸਮਝਦਾ ਕਿ ਜਿਹੜੇ ਇਹਨਾਂ ਨੇ ਇੱਕ ਤਾਂ ਰਾਜ ਕਰਦੇ ਆ ਰਹੇ ਨੇ, ਇੱਕ ਜਿਹੜੇ ਸੰਘਰਸ਼ ਲੜਦੇ ਆ ਰਹੇ ਨੇ, ਜਿਹੜੀ ਸੰਘਰਸ਼ੀ ਰਾਜਨੀਤੀ ਹੈ ਨਾ ਮਨਦੀਪ ਜੀ, ਉਸ ਨੂੰ ਇੱਕ ਤਰੀਕੇ ਨਾਲ ਜਿਵੇਂ ਪੰਜਾਬ ਦੇ ਇੱਕ ਸੱਤਾ ਦੀ ਰਾਜਨੀਤੀ ਜਾਣਾ ਚਾਹੀਦਾ ਸੀਗਾ, ਸੱਤਾ 'ਚ ਆ ਕੇ ਆਪਣੀ ਵਿਚਾਰਧਾਰਾ ਅਨੁਸਾਰ ਪੰਜਾਬ ਦੇ ਲੋਕਾਂ ਨੇ ਇੱਕ ਚੰਗਾ ਰਾਜ ਪ੍ਰਸ਼ਾਸਨ, ਲੋਕਾਂ ਦੇ ਜਿਹੜੇ ਸਮੱਸਿਆਵਾਂ ਨੇ ਜਾਂ ਜ਼ਰੂਰੀ ਰੀਅਲੀ ਪੰਜਾਬ ਜਿਹੜਾ ਸੰਕਟਾਂ 'ਚ ਹੁਣ ਫਸਿਆ ਹੋਇਆ, ਉਸ ਬਾਰੇ ਇੱਕ ਤਰ੍ਹਾਂ ਦਾ ਇੱਕ ਵੱਡਾ ਰੋਡ ਮੈਪ ਲਿਆਉਂਦੇ, ਵੱਡਾ ਵਿਜ਼ਨ ਲਿਆਉਂਦੇ, ਏਜੰਡਾ ਲਿਆਉਂਦੇ ਤੇ ਲੋਕਾਂ ਦੇ ਵਿੱਚ ਪ੍ਰਭਾਵ ਦਿੰਦਾ ਕਿ ਅਸੀਂ ਵੀ ਮਤਲਬ ਰਾਜਨੀਤੀ ਦੇ ਵਿੱਚ ਪੰਜਾਬ ਦੀ ਸੱਤਾ 'ਚ ਕਾਬਜ਼ ਹੋਣ ਵਾਸਤੇ ਇੱਕ ਧਿਰ ਹਾਂ।
ਇਹ ਖਿਆਲ ਉੱਨੀ ਸੌ ਇਕਾਨਵੇਂ ਜਦੋਂ ਉਹਨਾਂ ਚੋਣਾਂ ਲੜੀਆਂ ਸਿੱਖ ਸਟੂਡੈਂਟ ਫੈਡਰੇਸ਼ਨ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਜਿਹੜੇ ਜੋਗਿੰਦਰ ਸਿੰਘ ਮਲੋਆ, ਜੋਗਿੰਦਰ ਸਿੰਘ ਜਿਹੜੇ ਸੀਗੇ ਭਿੰਡਰਾਂਵਾਲੇ ਦੇ ਪਿਤਾ, ਉਹਨਾਂ ਵੱਲੋਂ ਜੋ ਹਾਲਾਤ ਬਣੇ, ਉਹਨਾਂ ਨੇ ਇਲੈਕਸ਼ਨ ਲੜਨ ਦਾ ਯਤਨ ਕੀਤਾ।
ਹੂੰ
ਔਰ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਜਿਹੜੀਆਂ ਇਲੈਕਸ਼ਨ ਸਵੇਰੇ ਅੱਠ ਵਜੇ ਸ਼ੁਰੂ ਹੋਣੀਆਂ ਨੇ ਤੇ ਉਦੋਂ ਟੀ ਐਨ ਸੇਸ਼ਨ ਨੇ ਜਿਹਨਾਂ ਦੇ ਹਾਲਾਤ ਜੋ ਇੰਟੈਲੀਜੈਂਸ ਰਿਪੋਰਟਸ ਗਈਆਂ ਉਸ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਉਹ ਕੈਂਸਲ ਕਰ ਇਲੈਕਸ਼ਨ ਹੀ ਕੈਂਸਲ ਕਰ ਦਿੱਤਾ। ਪਰ ਜਦੋਂ ਬਾਨਵੇਂ ਦੇ ਦੁਬਾਰਾ ਇਲੈਕਸ਼ਨ ਹੋਣ ਦਾ ਮੌਕਾ ਮਿਲਿਆ ਤਾਂ ਇਹਨਾਂ ਧਿਰਾਂ ਨੇ ਉਹਦਾ ਬਾਈਕਾਟ ਕਰ ਦਿੱਤਾ, ਚਾਹੇ ਪ੍ਰਭਾਵ ਕੁਛ ਵੀ ਬਣਿਆ, ਚਾਹੇ ਜਿਵੇਂ ਮਨਜੀਤ ਸਿੰਘ ਕਹਿ ਰਹੇ ਨੇ ਕਿ ਸਾਡੇ ਕੋਲ ਪ੍ਰਭਾਵ ਸੀਗਾ, ਖਾੜਕੂਆਂ ਦਾ ਸੀਗਾ, ਸਾਡੇ ਬੰਦੇ ਮਾਰਤੇ ਵਗੈਰਾ ਵਗੈਰਾ। ਹੁਣ ਉਦੋਂ ਤਾਂ akali dal ਨੇ ਬਾਈਕਾਟ ਕਰਤਾ ਔਰ ਖਾੜਕੂ ਧਿਰਾਂ ਨੇ ਬਾਈਕਾਟ ਕਰ ਦਿੱਤਾ, ਪੰਥਕ ਧਿਰਾਂ ਨੇ। ਉਹਦਾ ਨਤੀਜਾ ਕੀ ਨਿਕਲਿਆ ਕਿ ਬੇਅੰਤ ਸਿੰਘ ਦੀ ਰਾਜ ਆ ਗਿਆ, ਬੇਅੰਤ ਸਿੰਘ ਨੇ ਸਾਰੀ ਸਟਰਗਲ ਹੀ ਖਤਮ ਕਰ ਦਿੱਤੀ। ਸੋ ਮੈਂ ਸਮਝਦਾ ਕਿ ਇਸ ਵੇਲੇ ਵੀਹ ਸੌ ਚੌਵੀ ਦੇ ਵਿੱਚ ਜੋ ਆਪਾਂ ਮੁੱਦੇ ਤੇ ਆਈਏ, ਵੀਹ ਸੌ ਚੌਵੀ ਦੇ ਵਿੱਚ ਜੋ ਹਾਲਾਤ ਬਣੇ ਨੇ ਮਨਦੀਪ ਸਿੰਘ, ਉਸ ਦੇ ਵਿੱਚ ਇਹ ਡਿਵੈਲਪਮੈਂਟ ਹੈ ਜੋ ਕਿ ਪਹਿਲਾਂ ਇਲੈਕਸ਼ਨਾਂ ਸ਼ੁਰੂ ਹੋਣ ਤੋਂ ਪਹਿਲਾਂ ਨਹੀਂ ਸਨ। ਜਦੋਂ ਕਿ ਪੰਦਰਾਂ ਮਾਰਚ ਨੂੰ ਨੋਟੀਫਿਕੇਸ਼ਨ ਹੋਇਆ ਉਦੋਂ ਡਿਵੈਲਪਮੈਂਟ ਨਹੀਂ ਸੀ ਕਿ ਪੰਜਾਬ ਦੀ ਜਿਹੜੀ ਚੋਣ ਰਾਜਨੀਤੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਕਰਵਟ ਲੈ ਜਾਏਗੀ।
ਜੀ
ਇਹ 'ਚ ਇਹ 'ਚ ਮੋੜ ਮੋੜ ਵਿਸ਼ੇਸ਼ ਉਹ ਆਇਆ ਜਦੋਂ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕੀਤਾ। ਉਸ ਨਾਲ ਪੰਜਾਬ ਦੀ ਸਾਰੀ ਸਾਰੀ ਜਿਹੜੀ ਰਾਜਨੀਤੀ ਬਦਲ ਗਈ, ਪੰਥਕ ਰਾਜਨੀਤੀ ਬਦਲ ਗਈ।
ਹੂੰ ਜੀ
ਉਹਦੇ 'ਚ akali dal ਵੀ ਆ ਗਿਆ, ਉਹ ਕਿਸੇ ਗੱਲ ਕਰਨੀ, ਸਿਰਸਾ ਸਿੰਘ ਵਲਟੋਹਾ ਆ ਗਿਆ, ਉਹਦੇ 'ਚ ਤੀਸਰੀ ਡਿਵੈਲਪਮੈਂਟ ਜਿਹੜੀ ਹੋਈ ਅਚਾਨਕ ਹੋ ਗਈ। ਮੈਂ ਸਮਝਦਾ ਕਿ ਜਿਹੜਾ ਮੋਦੀ ਸਾਹਿਬ ਇੱਥੇ ਆ ਕੇ ਕਹਿ ਗਏ ਸੀਗੇ ਕਿ ਅਸੀਂ ਰਾਜ ਕਰਾਂਗੇ, ਇੱਥੇ ਅਸੀਂ ਡਬਲ ਦੀ ਸਰਕਾਰ ਲੈ ਕੇ ਆਵਾਂਗੇ, ਅਸੀਂ ਸਤਾਈ 'ਚ ਰਾਜ ਕਰਾਂਗੇ, ਉਸ ਦਾ ਵੀ ਇਫੈਕਟ ਪਿਆ।
ਹੂੰ
ਉਹਦਾ ਪੰਜਾਬ ਦੀ ਉਸ ਪੰਥਕ ਸੋਚ ਸੋਚ ਤੇ ਵੋਟ ਬੈਂਕ ਤੇ ਪ੍ਰਭਾਵ ਪਿਆ ਕਿ ਆਪਣੇ ਅਸੀਂ ਹੁਣ ਆਪਣਾ ਆਪਣਾ ਘਰ ਸੰਭਾਲੀਏ। ਤੁਸੀਂ ਹੈਰਾਨ ਹੋਵੋਗੇ ਮਦਨਦੀਪ ਮਨਦੀਪ ਜੀ ਕਿ ਇਸ ਲਈ ਜਿਹੜੀ ਇਹ ਵੋਟ ਬੈਂਕ ਹੈ ਨਾ ਜੀ, ਜਿਹੜਾ ਕਿ ਕਦੀ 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 ਆਮ ਆਦਮੀ ਪਾਰਟੀ, ਕਦੀ ਕਾਂਗਰਸ, ਕਦੀ akali dal ਨੂੰ, ਕਦੀ ਆਪਣੇ ਤੋਂ ਇੰਡੀਪੈਂਡੈਂਟ, ਇਹ ਵੋਟ ਬੈਂਕ ਵੀਹ ਤੋਂ ਪੱਚੀ ਪਰਸੈਂਟ ਹੈ ਮਨਦੀਪ ਜੀ।
ਹੂੰ
ਹੈਰਾਨ ਹੋਵੋਗੇ ਕਿ ਜਿਹੜੀਆਂ ਪਾਰਟੀਆਂ ਨੇ ਤਾਂ ਪੰਜ ਪੰਜ ਦਸ ਪਰਸੈਂਟ ਵੋਟਾਂ ਦੇ ਦੇ ਕੇ ਗੇਮ ਖੇਡ ਜਾਂਦੀਆਂ ਨੇ, ਜਿਵੇਂ ਆਮ ਆਦਮੀ ਪਾਰਟੀ ਨੇ ਖੇਡੀ ਚੌਦਾਂ ਚ, ਵੀਹ ਤੋਂ ਪੱਚੀ ਪਰਸੈਂਟ ਵੋਟ ਨੂੰ ਕੀ ਚਾਲੀ ਪੰਤਾਲੀ ਤੱਕ ਨਹੀਂ ਵਧਾਇਆ ਜਾ ਸਕਦਾ ਅਗਰ ਠੀਕ ਨੀਤੀ ਆਵੇ।
ਹੂੰ
ਸੋ ਮੈਂ ਸਮਝਦਾ ਕਿ ਇਹ ਜਿਹੜੀਆਂ ਜਿਹੜੀਆਂ ਮਿਸ ਹੋ ਗਈਆਂ ਨੇ ਘਟਨਾਵਾਂ, ਜਾਂ ਜਿਹੜੀ ਗੱਡੀਆਂ ਮਿਸ ਹੋ ਗਈਆਂ ਨੇ, ਬੱਸਾਂ ਮਿਸ ਹੋ ਗਈਆਂ ਨੇ, ਇਸ ਲਈ ਇੱਕ ਨਵੀਂ ਗੱਡੀ ਆਈ ਹੈ। ਇਹ ਨਵੀਂ ਗੱਡੀ ਦੇ ਵਿੱਚ ਮੈਨੂੰ ਮਹਿਸੂਸ ਕਰਦੇ ਹੁੰਦਾ ਹੈ ਕਿ ਤਿੰਨ ਸੀਟਾਂ ਦੇ ਫੋਕਸ ਹੋਇਆ ਹੈ, ਜਿਹਦੇ ਚੋਂ ਅੰਮ੍ਰਿਤਪਾਲ ਸਿੰਘ ਤਾਂ ਮੈਨੂੰ ਲੱਗਦਾ ਸੌ ਪਰਸੈਂਟ ਜਿੱਤ ਜਾਣਗੇ।
ਜੀ।
ਸਿਮਰਨਜੀਤ ਸਿੰਘ ਮਾਨ ਵੀ ਵੱਡੀ 'ਚ ਨੇ, ਉਹਨਾਂ ਨੂੰ ਪਿੰਡਾਂ 'ਚ ਕਾਫੀ ਵੋਟਾਂ ਮਿਲੀਆਂ ਨੇ, ਸ਼ਹਿਰਾਂ 'ਚ ਮਿਲੀਆਂ ਨੇ, ਲੋਕਾਂ ਦੇ ਪੰਥਕ ਵੋਟ ਪ੍ਰਭਾਵ ਗਿਆ ਹੈ। ਲੇਕਿਨ ਜਿਹੜੀ ਸਰਬਜੀਤ ਸਿੰਘ ਖਾਲਸਾ ਮਲੋਏ ਸਾਹਿਬ ਦਾ ਜਿਹੜਾ ਪ੍ਰਭਾਵ ਹੈ ਉਹ ਵੀ ਆਪਣੇ ਆਪ ਦੀ ਬੜੀ ਡਿਵੈਲਪਮੈਂਟ ਹੈ ਕਿ ਫਰੀਦਕੋਟ ਤੋਂ ਜੈ ਜਿੱਤ ਵੀ ਜਾਣ। ਸੋ ਮੈਂ ਮੰਨ ਕੇ ਚੱਲਦਾ ਕਿ ਤਿੰਨ ਸੀਟਾਂ ਜਿਹੜੀਆਂ ਨੇ ਉਹ ਜਿਹੜੀਆਂ ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ ਜੇਕਰ ਕੇ ਲਿਆਂਦੀ ਹੈ ਤਾਂ ਤਿੰਨ ਸੀਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਇਸ ਲਈ ਅਸੀਂ ਐਸੀਆਂ ਦੇਖ ਰਹੇ ਹਾਂ, ਅਗਲੀ ਚੀਜ਼ ਵੇਖਾਂਗੇ ਕੀ ਬਣਦਾ ਹੈ। ਪਰ ਇਸ ਦੇ ਨਾਲ ਕੀ ਆਉਣ ਵਾਲੇ ਸਮੇਂ 'ਚ ਪੰਥਕ ਰਾਜਨੀਤੀ ਜਿਹੜੀ ਹੈ, ਜਿਹੜੀ ਸਿੱਖ ਰਾਜਨੀਤੀ ਜਿਹੜੀ ਜਿਹੜੀ ਕਿ ਅਫੈਕਟ ਕਰੇਗੀ ਬੀਜੇਪੀ ਨੂੰ ਵੀ, ਅਫੈਕਟ ਕਰੇਗੀ ਕਾਂਗਰਸ ਨੂੰ ਵੀ, ਆਮ ਆਦਮੀ ਪਾਰਟੀ ਨੂੰ, ਵਡੇਰਾ ਇਫੈਕਟ ਜਿਹੜੀ ਹੈ ਇਹ akali dal ਨੂੰ ਕਰੇਗੀ। ਜੇ akali dal ਤੋਂ ਜਿਹੜਾ ਬਦਲਵੀਂ ਸਿੱਖ ਰਾਜਨੀਤੀ ਹੈ ਜਾਂ ਬਦਲਵੀਂ ਸਿੱਖ ਪਾਰਟੀ ਸੂਬਾਈ ਪਾਰਟੀ ਹੈ ਕੀ ਨਿਕਲ ਸਕਦੀ ਹੈ?
ਹੂੰ
ਕਿ ਇਹ ਉੱਨੀ ਸੌ ਉਨਾਨਵੇਂ ਵਾਂਗ ਜਿਵੇਂ ਜਿਵੇਂ ਸਮਝਦੇ ਸੀ ਮਾਨ ਫਿਕਸ ਹੋ ਗਏ, ਫੇਲ ਹੋ ਗਏ, ਜਾਂ ਕਿਸੇ ਉਸ ਤੋਂ ਬਾਅਦ ਜਿਹੜੀਆਂ ਉੱਨੀ ਸੌ ਇਕਾਨਵੇਂ 'ਚ ਮੌਕਾ ਨਹੀਂ ਮਿਲਿਆ, ਅੱਜ ਜਦੋਂ ਵੀਹ ਸੌ ਸਤਾਈ ਦੇ ਵਿੱਚ ਇੱਕ ਤਰ੍ਹਾਂ ਦਾ ਮੌਕਾ ਮਿਲ ਸਕਦਾ ਹੈ, ਤਾਂ ਕੀ ਇਹ ਧਿਰਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਰਾਜ ਕਰਨ ਦੀਆਂ, ਪੰਜਾਬ ਨੂੰ ਆਪਣਾ ਪ੍ਰਸ਼ਾਸਨ, ਲੋਕਾਂ ਨੂੰ ਲੋਕਾਂ ਨੂੰ ਇੱਕ ਨਵਾਂ ਪ੍ਰਸ਼ਾਸਨ ਦੇਣ ਲਈ, ਨਵਾਂ ਮਾਡਲ ਦੇਣ ਲਈ, ਨਵਾਂ ਏਜੰਡਾ ਲੈ ਕੇ ਆ ਸਕਦੀਆਂ ਨੇ?
ਹੂੰ
ਇਹ ਮੁੱਦਾ ਬਣ ਗਿਆ, ਇਹਨਾਂ ਚੋਣਾਂ ਦਾ ਇੱਕ ਫਾਲ ਆਊਟ ਹੈ ਜੀ।
ਬਿਲਕੁਲ।
ਸਵਾਲ
ਤੇ ਭਾਈ ਸਾਹਿਬ, ਕੀ ਲੱਗਦਾ ਕਿ ਜੇਕਰ ਹੁਣ ਦੋ ਹਜ਼ਾਰ ਸਤਾਈ ਦੀ ਗੱਲ ਕਰੀਏ ਤਾਂ ਕੀ ਪੰਜਾਬ ਦੇ ਵਿੱਚ ਜਿਹੜੀਆਂ ਇਹ ਧਿਰ ਹੈ, ਜਿਹੜੀ ਪੰਜਵੀਂ ਧਿਰ ਖੜੀ ਹੋਈ ਹੈ, ਕੀ ਲੱਗਦਾ ਕਿ ਕਾਮਯਾਬ ਹੋਵੇਗੀ? ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਵੱਖਰੀ ਪਾਰਟੀ ਦੇ ਤੌਰ ਤੇ ਦਿੱਤਾ ਜਾਵੇਗਾ? ਕਿਉਂਕਿ ਦੇਖੋ, ਜੇਕਰ ਆਪਾਂ ਦੋ ਹਜ਼ਾਰ ਚੌਦਾਂ ਦੀ ਗੱਲ ਕਰ ਲਈਏ ਤਾਂ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਈ ਸੀ, ਜਿਹੜੇ ਚਾਰ ਲੋਕ ਸਭਾ ਮੈਂਬਰ ਬਣੇ ਸਨ, ਉਹ ਵੋਟ ਅਕਾਲੀ ਕਾਂਗਰਸ ਤੋਂ ਨਾਰਾਜ਼ ਹੋ ਕੇ ਜਿਹੜੇ ਵੋਟਰ ਸੀ ਉਹ ਦੂਜੇ ਪਾਸੇ ਆਏ ਸਨ, ਆਪਣੇ ਤੀਜਾ ਤੀਜਾ ਫਰੰਟ ਬਣਿਆ ਸੀ ਆਮ ਆਦਮੀ ਪਾਰਟੀ, ਉਸ ਵੱਲ ਭੁਗਤਾਨ ਹੋਇਆ ਸੀ। ਭਾਵੇਂ ਸਤਾਰਾਂ ਦੇ ਵਿੱਚ ਨਹੀਂ ਹੋਇਆ, ਫਿਰ ਅੱਗੇ ਉੱਨੀ ਦੇ ਵਿੱਚ ਨਹੀਂ ਹੋਇਆ, ਫਿਰ ਬਾਈ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਹ ਵੋਟਰ ਜਿਹੜਾ ਤੀਜੀ ਧਿਰ ਵੱਲ ਗਿਆ ਸੀ। ਪਰ ਹੁਣ ਤੀਜੀ ਧਿਰ ਤੋਂ ਨਾਰਾਜ਼ ਹੋ ਕੇ ਹੁਣ ਜਿਹੜੀ ਪੰਥਕ ਪਾਰਟੀ ਆ ਉਸ ਵੱਲ ਰੁਝਾਨ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦਾ ਜਿਹੜਾ, ਕਿਉਂਕਿ ਤਿੰਨ ਸੀਟਾਂ ਦਾ ਜ਼ਿਕਰ ਕੀਤਾ ਆਪਾਂ ਨੇ, ਜਿਵੇਂ ਖਡੂਰ ਸਾਹਿਬ ਹੋ ਗਈ, ਅਹ ਫਰੀਦਕੋਟ ਹੋ ਗਈ ਤੇ ਸੰਗਰੂਰ ਹੋ ਗਈ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਸੀਟਾਂ ਦੇ ਉੱਤੇ ਭਾਈ ਸਿਮਰਨਜੀਤ ਮਾਨ ਹੋਰਾਂ ਦੇ ਜਾਂ ਫਿਰ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਵੋਟ ਬੈਂਕ ਹੈ ਉਹਨਾਂ ਦਾ ਪਿਛਲੇ ਵਾਰ ਨਾਲੋਂ ਵੱਧ ਆਊਗਾ ਇਸ ਵਾਰ, ਕਿਉਂਕਿ ਲੋਕਾਂ ਦਾ ਰੁਝਾਨ ਕਿਤੇ ਨਾ ਕਿਤੇ ਉਹਨਾਂ ਵੱਲ ਗਿਆ ਕਿਤੇ ਨਾ ਕਿਤੇ। ਹੁਣ ਕੀ ਲੱਗਦਾ ਕਿ ਸਤਾਈ ਦੇ ਵਿੱਚ ਜੇਕਰ ਇੱਕ ਮੰਚ ਦੇ ਉੱਤੇ ਸਿੱਖ ਜਥੇਬੰਦੀਆਂ ਜਾਂ ਫਿਰ ਸਿਮਰਨਜੀਤ ਮਾਨ, ਭਾਈ ਅੰਮ੍ਰਿਤਪਾਲ ਹੋਰੀ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰਦੇ ਨੇ, ਤਾਂ ਕੀ ਲੱਗਦਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਵੱਖਰਾ ਮੋੜ ਹੋਵੇਗਾ? ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਦੇ ਲਈ ਖਤਰੇ ਦੀ ਘੰਟੀ ਹੈ, ਜਿਵੇਂ ਪੰਜਾਬ ਦੇ ਵਿੱਚ ਬਾਦਲਾਂ ਦੇ ਲਈ ਖਤਰੇ ਦੀ ਘੰਟੀ ਚੱਲ ਰਹੀ ਹੈ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਲਈ ਵੀ ਵੱਡਾ ਚੁਣੌਤੀ ਜਿਹੜੀ ਹੈ ਖੜੀ ਹੋ ਸਕਦੀ ਹੈ ਜੀ।
ਮਨਦੀਪ ਸਿੰਘ ਜੀ, ਤੁਹਾਡਾ ਬਹੁਤ ਹੀ ਗੰਭੀਰ ਸਵਾਲ ਹੈ, ਬਹੁਤ ਮਹੱਤਵਪੂਰਨ ਸਵਾਲ ਹੈ ਔਰ ਇਸ ਸਮੇਂ ਦਾ ਸਵਾਲ ਹੈ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਹਾਲਾਤ ਬਣਨਗੇ ਉਹਦੇ ਇੱਕ ਤਰੀਕੇ ਨਾਲ ਪ੍ਰਸ਼ਨ ਉਠਾਏ ਨੇ। ਪ੍ਰਸ਼ਨ ਇਹ ਹੈ ਕਿ ਜੋ ਪੰਜਾਬ ਦੇ ਲੋਕਾਂ ਨੇ ਇੱਕ ਨਵਾਂ ਤਜਰਬਾ ਕੀਤਾ ਇਸ ਲਈ ਇਹਨਾਂ ਚੋਣਾਂ ਦੇ ਵਿੱਚ ਸਾਹਮਣੇ ਆਇਆ ਔਰ ਸਫਲ ਤਜਰਬਾ ਕੀਤਾ ਹੈ, ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਆਪਣੀਆਂ ਪਰਤਾਂ ਸੱਤਾ ਵੱਲ ਜਾਂਦਿਆਂ ਖੋਲ੍ਹੇਗਾ ਜਾਂ ਇਸ ਤਰੀਕੇ ਨਾਲ ਖਿੰਡ ਜਾਏਗਾ? ਜੇ ਕਿ ਸਾਨੂੰ ਸਾਨੂੰ ਸਾਡਾ ਜਿਹੜਾ ਇਹ ਤਜਰਬਾ ਰਿਹਾ ਹੈ ਪਿਛਲਾ, ਉਹ ਇਹ ਕਿ ਜਿਹੜੀ ਡੀਪ ਸਟੇਟ ਹੈ ਕਿ ਸੈਂਟਰ ਸਰਕਾਰਾਂ ਨੇ, ਉਹ ਹੋਰ ਪਾਰਟੀਆਂ ਨਾਲ ਸਮਝੌਤਾ ਕਰ ਲੈਣਗੇ, ਹੋਰ ਪਾਰਟੀ ਬਰਦਾਸ਼ਤ ਕਰ ਲੈਣਗੀਆਂ, ਲੇਕਿਨ ਜਿਹੜੀ ਇਹ ਧਿਰਾਂ ਨੇ ਨਾ, ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੀਆਂ। ਪਰ ਕਨਸਟੀਟਿਊਸ਼ਨ ਔਰ ਲੋਕਤੰਤਰੀ ਬੜੀ ਪ੍ਰਕਿਰਿਆਵਾਂ ਔਰ ਜਿਹੜੀਆਂ ਪੰਜਾਬ ਦੇ ਉੱਤੇ ਹਰ ਹਰ ਨੂੰ ਆਪਣਾ ਆਪਣਾ ਪਾਰਟੀ ਬਣਾ ਕੇ ਆਪਣਾ ਕਨਸਟੀਟਿਊਸ਼ਨ ਦੇ ਘੇਰੇ 'ਚ ਰਹਿ ਕੇ ਰਾਜ ਕਰਨ ਦਾ ਅਧਿਕਾਰ ਦਿੰਦਾ ਕਨਸਟੀਟਿਊਸ਼ਨ, ਉਹਦੇ ਵਾਸਤੇ ਇਹ ਧਿਰਾਂ ਖੁੱਲ੍ਹੀਆਂ ਨੇ।
ਹੂੰ
ਦੇਖੋ, ਚੋਣਾਂ ਤੋਂ ਬਾਅਦ ਡਿਵੈਲਪਮੈਂਟ ਤਿੰਨ ਚਾਰ ਹੋਣਗੀਆਂ ਮਨਦੀਪ ਜੀ, ਚਾਰ ਤਰੀਕ ਤੋਂ ਬਾਅਦ ਸਾਰਾ ਪਤਾ ਖੁੱਲ੍ਹ ਖੁੱਲ੍ਹਣਾ ਸ਼ੁਰੂ ਹੋ ਜਾਣਾ। ਇੱਕ akali dal ਲਈ ਬੜੀ ਵੱਡੀ ਚੁਣੌਤੀ ਆਏਗੀ ਕਿ ਸੂਬਾਈ ਪਾਰਟੀ ਤੌਰ ਤੇ ਉੱਭਰਨ ਵਾਸਤੇ, ਜਿਵੇਂ ਵੀ ਹਾਲਾਤ ਬਣਦੇ ਨੇ, ਚਾਹੇ ਸਿਮਰਤ ਜਿੱਤਦੀ ਹੈ, ਚਾਹੇ ਵੋਟ ਬੈਂਕ ਵੱਧਦਾ, ਚਾਹੇ ਕਿਸ ਤਰੀਕੇ ਨਾਲ ਕਰਦਾ, ਇੱਕ ਵੱਡਾ ਚੁਣੌਤੀ ਹੈ।
ਬਿਲਕੁਲ।
ਦੂਸਰੀ ਚੁਣੌਤੀ ਹੈ ਕਿ ਸੁਖਬੀਰ ਸਿੰਘ ਬਾਦਲ ਹੈ ਵੀ ਉਹ ਆਪਣੇ ਤੌਰ ਤੇ ਕੁਝ ਕਰ ਲੈਣਗੇ। ਜੇਕਰ ਵੋਟ ਬੈਂਕ ਘੱਟ ਮਿਲਦਾ ਹੈ ਜਾਂ ਸਿਮਰਤ ਸਿਮਰਤ ਕੌਰ ਹਾਰ ਵੀ ਜਾਂਦੀ ਹੈ, ਪਰ ਜਿੰਨਾ ਵੀ ਹਾਲਤ ਦੇ ਵਿੱਚ ਜਦੋਂ ਕੋਈ ਕਹਿੰਦੇ ਦੂਜੀ ਧਿਰ ਪੰਥਕ ਧਿਰ ਖੜੀ ਹੋ ਗਈ ਹੈ, ਤਾਂ ਉਹਦੇ 'ਚ ਜਿਹੜਾ ਦੂਜੀਆਂ akali dal ਦੇ ਅੰਦਰ ਬੈਠੀਆਂ ਬੈਠੀਆਂ ਸ਼ਕਤੀਆਂ ਲੋਕ ਨੇ, ਜਿਵੇਂ ਭਾਈ ਮਨਜੀਤ ਸਿੰਘ ਨੇ ਰਸਤਾ ਵਿਖਾਇਆ ਹੈ ਜਾਂ ਭੋਮਾ ਸਾਹਿਬ ਦਿਖਾਇਆ ਜਾਂ ਹੋਰ ਲੋਕਾਂ ਨੇ ਦਿਖਾਇਆ, ਜਿਵੇਂ ਦੇਸ਼ ਪ੍ਰਤਾਪ ਸਿੰਘ ਨੂੰ ਕੱਢ ਦਿੱਤਾ ਉਹਨਾਂ ਨੇ, ਜਾਂ ਜਿਸ ਤਰੀਕੇ ਨਾਲ ਸੁਖਬੀਰ ਸੁਖਦੇਵ ਸਿੰਘ ਸੁਖਦੇਵ ਸਿੰਘ ਢੀਂਡਸੇ ਦੀ ਗੱਲ ਹੈ, ਇਹ ਸਾਰੀਆਂ ਧਿਰਾਂ ਜਾਂ ਜਗੀਰ ਕੌਰ ਨੇ, ਇਹ ਧਿਰਾਂ ਕੀ ਇਕੱਠੀਆਂ ਹੋ ਕੇ sukhbir badal ਦੇ ਖਿਲਾਫ ਬਗਾਵਤ ਕਰ ਸਕਦੀਆਂ ਨੇ? ਵੀ ਅਸੀਂ ਨਵਾਂ ਲੀਡਰ, ਨਵਾਂ ਸਾਨੂੰ ਅਗਵਾਈ ਚਾਹੀਦੀ ਹੁੰਦੀ, ਇਸ ਤਰ੍ਹਾਂ akali dal ਦਾ ਵਕਾਰ ਸਵਾਲ ਤੇ ਹੈ, ਹਰਸਿਮਰਤ ਕੌਰ ਜਿੱਤੇ ਜਾਂ ਨਾ ਜਿੱਤੇ। ਦੂਜੀ ਡਿਵੈਲਪਮੈਂਟ ਸੇ ਹੋਣਗੀਆਂ। ਤੀਸਰੀ ਡਿਵੈਲਪਮੈਂਟ ਜਿਹੜੀ ਹੈ ਮਨਦੀਪ ਸਿੰਘ ਹੋਣਗੀਆਂ ਕਿ ਕੀ ਸਿਮਰਨਜੀਤ ਸਿੰਘ ਮਾਨ, ਕਿਉਂਕਿ ਇਸ ਵੇਲੇ ਸਥਾਪਿਤ ਲੀਡਰ ਹੈ, ਪਾਰਟੀ ਹੈ ਜਿਹੜੀ ਕੋਈ ਬੜਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਪਿੰਡਾਂ ਦੀ ਜੀ ਸੋਚ ਹੈ, ਉਹ ਸਿਮਰਨਜੀਤ ਸਿੰਘ ਮਾਨ akali dal ਅੰਮ੍ਰਿਤਸਰ ਹੈ। ਪਰ ਕੀ ਸਿਮਰਨਜੀਤ ਸਿੰਘ ਮਾਨ ਆਪਣੀ ਸੀਟ ਤੋਂ ਜਾਂ ਆਪਣੇ ਬੇਟੇ ਦੀ ਸੀਟ ਤੋਂ ਅੱਗੇ ਹੋਰ ਵੇਖਦੇ ਨੇ? ਇਹ ਸਵਾਲ ਪੈਦਾ ਹੁੰਦਾ ਨਾ ਜੀ ਕਿ ਪਿਛਲਾ ਤਜਰਬਾ ਪੈਂਤੀ ਸਾਲ ਦਾ ਇਹ ਨਜ਼ਰ ਆਉਂਦਾ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਹੀ ਸੀਟਾਂ ਪੱਕੀਆਂ ਕੀਤੀਆਂ ਨੇ, ਆਪਣੀ ਪਾਰਟੀ ਨੂੰ ਠੀਕ ਹੈ, ਪਰ ਕੀ ਇਸ ਤਰੀਕੇ ਨਾਲ ਆਪਾਂ ਨਹੀਂ ਸੀ ਵੇਖ ਸਕਦੇ ਕਿ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਦੋ ਚਾਰ ਮਹੀਨਿਆਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ ਉਭਾਰ ਹੋ ਕੇ ਔਰ ਸੱਤਾ ਦੇ ਵਿੱਚ ਪਹੁੰਚ ਸਕਦੀ ਹੈ, ਬਾਨਵੇਂ ਸੀਟਾਂ ਆ ਸਕਦੀਆਂ ਨੇ, ਤਾਂ ਕੀ ਉਹ ਜਿਹੜੇ ਵੋਟ ਬੈਂਕ ਉਹਨਾਂ ਨੂੰ ਪਿਆ ਕਿ ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਅਗਰ ਉਸ ਤਰੀਕੇ ਨਾਲ ਇਹ ਡਿਵੈਲਪਮੈਂਟ ਕਰਦੇ, ਪਾਰਟੀ ਨੂੰ ਇੱਕ ਸੱਤਾ ਦੀ ਰਾਜਨੀਤੀ ਲੈ ਕੇ ਆਉਂਦੇ ਔਰ ਕੇਵਲ ਨਾਰਾ ਖਾਲਿਸਤਾਨ ਦੇ ਅੱਗੇ ਜਾਂ ਵੱਧਦੇ, ਤਾਂ ਕੀ ਇਹ ਰਾਜਨੀਤੀ ਕਰ ਸਕਦੇ ਪੰਜਾਬ ਦੇ ਵਿੱਚ?
ਹੂੰ, ਬਿਲਕੁਲ।
ਸੋ ਮੈਂ ਸਮਝਦਾ ਕਿ ਤੀਸਰੀ ਡਿਵੈਲਪਮੈਂਟ ਇਹ ਵਿਚਾਰਨ ਵਾਲੀ ਹੈ ਕਿ ਇੱਕ ਤਾਂ ਕੰਪੀਟੀਸ਼ਨ ਸ਼ੁਰੂ ਹੋਏਗਾ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ। ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਅਗਰ ਜਿੱਤਦੇ ਤੇ ਹਾਰਦੇ ਇਕੱਠੇ ਹੋ ਜਾਂਦੇ ਨੇ। ਇੱਕ ਅਮਰਜੀਤ ਸਿੰਘ ਬਰਾੜ ਹੈ, ਇੱਕ ਗੁਰਦਾਸਪੁਰ ਦੇ ਬਟਾਲੇ 'ਚ ਬੇਗਮਪੁਰਾ ਖਾਲਸਾ ਰਾਜ ਪਾਰਟੀ ਬਣੀ ਹੈ, ਉਹਦਾ ਉਹ ਲੋਕ ਖੜੇ ਹੋ ਜਾਂਦੇ ਨੇ। ਜਾਂ ਜਿਵੇਂ ਜੀਵਨ ਸਿੰਘ ਤਾਮਿਲਨਾਡੂ ਤੋਂ ਆ ਕੇ ਉਹਨਾਂ ਨੇ ਇੱਕ ਤਜਰਬਾ ਕੀਤਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉਹ ਵੀ ਬੜਾ ਪ੍ਰਭਾਵ ਗਿਆ ਹੈ। ਦੂਜਾ ਜਿਹੜੀ ਹੋਰ ਧਿਰਾਂ ਹੈਗੀਆਂ, ਚਾਹੇ ਦੂਜੀਆਂ ਜਿਹਨਾਂ ਤੋਂ ਆਜ਼ਾਦ ਆਜ਼ਾਦ ਚੋਣ ਲੜੇ ਨੇ, ਤਾਂ ਮੈਂ ਸਮਝਦਾ ਕਿ ਇਹ ਜਿਹੜੀਆਂ ਧਿਰਾਂ ਨੇ ਇਹਨਾਂ ਦਾ ਆਪਸੀ ਇੱਕ ਮੁਕਾਬਲਾ ਸ਼ੁਰੂ ਹੋਏਗਾ, ਕੰਪੀਟੀਸ਼ਨ ਸ਼ੁਰੂ ਹੋਏਗਾ ਵੀ ਇਹ ਪ੍ਰਵਾਨਿਤ ਕੌਣ ਹੋਏਗੀ, ਜਿਹੜੇ ਕਿ ਬੜਾ ਖਤਰਨਾਕ ਵੀ ਰੋਲ ਮੋੜ ਲੈ ਸਕਦਾ। ਸੋ ਮੈਂ ਸਮਝਦਾ ਕਿ ਇਸ ਲਈ ਸਿਮਰਨਜੀਤ ਸਿੰਘ ਮਾਨ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੇਖਣੀ ਪਏਗੀ ਕਿ ਕੀ ਪਾਰਟੀ ਨੂੰ ਮਜ਼ਬੂਤ ਕਰਕੇ ਲੋਕਾਂ ਨਾਲ ਮਿਲ ਕੇ ਚੱਲਦੇ ਨੇ, ਦੂਜੀਆਂ ਧਿਰਾਂ ਨਾਲ ਮਿਲ ਕੇ ਚੱਲਣਾ ਜ਼ਰੂਰੀ ਹੈ ਨਾ ਮਨਦੀਪ ਸਿੰਘ ਜੀ। ਜੇਕਰ ਜੇਕਰ akali dal ਆਪਣੇ ਤੌਰ ਤੇ ਕਿਸੇ ਨਾ ਕਿਸੇ ਰੂਪ ਵਿੱਚ ਆਪਣੀ ਏਕਤਾ ਬਣਾ ਕੇ ਵਨ ਵੇ ਦੀ ਅਦਰ ਚੱਲ ਰਿਹਾ ਹੈ, ਆਪਣੇ ਵਿਰੋਧੀਆਂ ਨੂੰ ਵਾਪਸ ਵੀ ਲਿਆਂਦੇ, ਨਾਰਾਜ਼ ਹੋ ਕੇ ਚਲੇ ਵੀ ਜਾਂਦੇ, ਲੇਕਿਨ akali dal ਤਾਂ ਤੁਰਿਆ ਹੋਇਆ ਨਾ ਜੀ। ਜੇਕਰ ਇਹ ਸਿਮਰਨਜੀਤ ਸਿੰਘ ਮਾਨ ਇਸ ਢੰਗ ਦੇ ਨਾਲ ਆ ਕੇ ਆਪਣੇ ਸਾਰਿਆਂ ਦੇ ਨਾਲ ਤੁਰ ਕੇ ਜਾਂ ਅਦਾਰੇ ਨਾਲ ਤੁਰ ਕੇ ਇਸ ਪੰਥਕ ਧਿਰ, ਪੰਥਕ ਜਿਹੜੀ ਪੰਜਵੀਂ ਧਿਰ ਬਣੀ ਹੈ, ਇਸ ਦੀਆਂ ਜਿਹੜੀਆਂ ਸਾਰੀਆਂ ਪਰਤਾਂ ਠੀਕ ਠੀਕ ਤਰੀਕੇ ਨਾਲ ਖੁੱਲ ਜਾਂਦੀਆਂ ਨੇ ਔਰ ਸਾਹਮਣੇ ਪੰਜਾਬ ਏਜੰਡਾ ਲੈ ਕੇ, ਪੰਥਕ ਏਜੰਡਾ ਲੈ ਕੇ ਉਹਦਾ ਸਮਨਵੈ ਬਣਾ ਕੇ ਇੱਕ ਨਵਾਂ ਏਜੰਡਾ ਦਿੰਦੇ ਨੇ ਪੰਜਾਬ ਦਾ, ਤਾਂ ਉਹਦੇ 'ਚ ਇੱਕ ਤਰ੍ਹਾਂ ਦੀ ਇਹਨੂੰ ਇਹਨੂੰ ਖੁਸ਼ ਇਹਨੂੰ ਇਹਦਾ ਸਵਾਗਤ ਕੀਤਾ ਜਾਣਾ ਚਾਹੀਦਾ।
ਚੌਥਾ ਮੁੱਦਾ ਜਿਹੜਾ ਮਨਦੀਪ ਜੀ ਹੋਏਗਾ, ਉਹ ਹੈ ਅੰਮ੍ਰਿਤਪਾਲ ਸਿੰਘ ਨੂੰ ਵਰਤਾਰੇ ਨੂੰ ਦੇਖਣਾ ਪਏਗਾ। ਅੰਮ੍ਰਿਤਪਾਲ ਸਿੰਘ ਭਾਵੇਂ ਜਿੱਤ ਜਿੱਤ ਕੇ ਕੀ ਉਹ ਪਾਰਟੀ ਜਿਵੇਂ ਜਦੋਂ ਵੀ ਰਿਹਾ ਹੋਣਗੇ, ਵਨ ਵੇ ਔਰ ਦੀ ਅਦਰ, ਅਗਰ ਉਹ ਪਾਰਟੀ ਜਿਹੜੀ ਵਾਰਸ ਪੰਜਾਬ ਦੇ ਨੂੰ ਸਟਰੋਂਗ ਕਰਦੇ ਨੇ, ਆਪਣੀ ਪਾਰਟੀ ਦਾ ਫੈਲਾਅ ਕਰਦੇ ਨੇ, ਆਪਣਾ ਕੋਈ ਏਜੰਡਾ, ਆਪਣਾ ਕੋਈ ਵਿਜ਼ਨ ਪੰਜਾਬ ਦੀ ਡਿਵੈਲਪਮੈਂਟ ਦਾ, ਪੰਜਾਬ ਦੀ ਨਵ ਉਸਾਰੀ ਦਾ ਗੁਰਬਾਣੀ ਅਨੁਸਾਰ ਲੈ ਕੇ ਆਉਂਦੇ ਨੇ, ਜਿਹੜੀਆਂ ਗੱਲਾਂ ਉਹਨਾਂ ਨੇ ਪਹਿਲਾਂ ਕੀਤੀਆਂ ਉਸ ਹਟਵੀਂ।
ਹੂੰ
ਮੈਂ ਨਹੀਂ ਮੈਂ ਇਸ ਗੱਲ ਕਰਾਂਗੇ, ਜੇਕਰ ਉਹ ਆ ਕੇ ਫਿਰ ਉਸ ਤਰ੍ਹਾਂ ਖਾਲਿਸਤਾਨ ਦੀ ਗੱਲ ਕਰਕੇ ਔਰ ਹਿੰਦੁਸਤਾਨ ਨੂੰ ਚੈਲੰਜ ਕਰਨਗੇ ਤਾਂ ਸਥਿਤੀ ਹੋਰ ਖਰਾਬ ਹੋ ਜਾਣੀ ਹੈ।
ਹੂੰ
ਪਰ ਮੈਂ ਸਮਝਦਾ ਕਿ ਉਹ ਚੀਜ਼ ਜਿਹੜੀ ਹੈ ਉਹ ਉਹ ਇਤਿਹਾਸ ਦੇ ਹੋਰ ਕਿਸੇ ਸਮੇਂ ਤੇ ਛੱਡ ਕੇ ਆਪਣੀ ਤਾਕਤ ਬਣਾਉਣ ਵਾਸਤੇ ਜੋ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ, ਉਸ ਵਿਸ਼ਵਾਸ ਨੂੰ ਕਾਇਮ ਰੱਖਦੇ ਹੋਏ ਅਗਰ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਨੂੰ ਮਜ਼ਬੂਤ ਕਰਦੇ ਨੇ, ਔਰ ਜੋ ਸਥਿਤੀ ਵੀਹ ਸੌ ਚੌਦਾਂ ਚ ਆਮ ਆਦਮੀ ਪਾਰਟੀ ਨਾਲ ਔਰ ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਵੀਹ ਸੌ ਬਾਈ ਚ ਆਮ ਪਾਰਟੀ ਦਾ ਤਜਰਬਾ ਹੋਇਆ ਹੈ, ਉਸ ਤੋਂ ਉਸ ਵਾਂਗ ਹੀ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਅਗਰ ਫਰਜ਼ ਕਰੋ ਸਾਰਿਆਂ ਨੂੰ ਮਿਲ ਕੇ ਨਾਲ ਲੈ ਕੇ ਚੱਲਦੇ ਨੇ ਤਾਂ akali dal ਨਾਲ ਬਹੁਤਾ ਟਰਾਕ ਟਕਰਾਅ 'ਚ ਨਹੀਂ ਆਉਂਦੇ।
ਹੂੰ ਹੂੰ ਹੂੰ
ਦੇਖੋ, ਦੋ ਧੁਰੀ ਸਰਕਾਰ ਆ ਰਹੀ ਨਹੀਂ ਹੈ, ਪਰ ਦੋ ਧੁਰ ਇਕੱਠੇ ਹੋ ਵੀ ਸਕਦੇ ਨਾ ਜੀ, ਅਲਾਇੰਸ ਕਰ ਸਕਦੇ ਨੇ, ਕਿਉਂਕਿ ਪੰਜਾਬ ਦੇ ਭਵਿੱਖ ਦਾ ਭਲਾ ਸਵਾਲ ਹੈ, ਪੰਥ ਦੇ ਭਵਿੱਖ ਦਾ ਸਵਾਲ ਹੈ, ਹੋਂਦ ਦੀ ਲੜਾਈ ਹੈ।
ਹੂੰ
ਸੋ ਮੈਂ ਸਮਝਦਾ ਕਿ ਚਾਰ ਡਿਵੈਲਪਮੈਂਟਸ, ਇੱਕ sukhbir badal ਕੀ ਤਰੀਕੇ ਨਾਲ ਚੱਲੇਗਾ, ਦੋ ਕੀ ਪੰਜਾਬ akali dal ਦੇ ਅੰਦਰੋਂ ਬਗਾਵਤ ਹੋ ਕੇ ਔਰ ਅਕਾਲੀ ਦਲ ਦੀ ਲੀਡਰਸ਼ਿਪ, ਨਵੀਂ ਲੀਡਰਸ਼ਿਪ ਆਏਗੀ, ਬਦਲ ਲੀਡਰਸ਼ਿਪ, ਤੀਜੀ ਸਿਮਰਨਜੀਤ ਸਿੰਘ ਮਾਨ ਫੈਕਟਰ ਤੋਂ ਉਹਨਾਂ ਡਿਸਕਸ ਕੀਤਾ, ਤੇ ਚੌਥਾ ਅੰਮ੍ਰਿਤਪਾਲ ਸਿੰਘ ਨਾਲ ਹੋਰ ਜਿਹੜੀ ਸਿਫਾਰਸ਼ ਹੋ ਨੇ ਅਗਰ ਇਕੱਠੀਆਂ ਹੋ ਕੇ ਤਰਦੀਆਂ ਨੇ ਤਾਂ ਇਹ ਤਿੰਨ ਚੀਜ਼ਾਂ ਉਤਰਦੀਆਂ ਨੇ।
ਹੂੰ
ਇਹਦਾ ਇਹਦਾ ਸਾਰਾ ਮਿਲ ਕੇ ਕਿਵੇਂ ਚੱਲਦਾ, ਇਹ ਡਿਵੈਲਪਮੈਂਟ ਦੇਖਣੀ ਪਏਗੀ। ਪਰ ਜਿਵੇਂ ਮੈਂ ਅੰਮ੍ਰਿਤਪਾਲ ਸਿੰਘ ਦੇ ਸੁਭਾਅ ਨੂੰ ਜਾਣਦਾ, ਜੋ ਉਹਨਾਂ ਨੂੰ ਚੱਲਦੇ ਰਹੇ ਨੇ, ਉਹ ਇਹ ਹੈ ਕਿ ਮੈਂ ਰਣਜੀਤ ਸਿੰਘ ਦਾ ਮਾਡਲ ਲੈ ਕੇ ਚੱਲਣਾ। ਰਣਜੀਤ ਸਿੰਘ ਜੀ ਕੋਲ ਜਿਹੜੀ ਮਸਲਾ ਜਿਹੜੀਆਂ ਸੀ ਹੋਰ ਨਹੀਂ ਸੀ ਇਕੱਠੀਆਂ ਹੋਈਆਂ, ਉਹਨਾਂ ਨੇ ਰਣਜੀਤ ਸਿੰਘ ਨੇ ਇੱਕ ਇੱਕ ਨੀਤੀ ਬਣਾਈ ਕਿ ਜੋ ਪਿਆਰ ਨਾਲ ਨਾਲ ਰਲਦੇ ਨੇ ਉਹਨਾਂ ਨੂੰ ਰਲਾ ਲਓ, ਬਾਕੀ ਨੂੰ ਸ਼ਕਤੀ ਨਾਲ ਨਾਲ ਜੋੜ ਲਓ। ਪਰ ਇਹ ਉਹ ਚੀਜ਼ਾਂ ਨਹੀਂ ਬਣ ਸਕਦੀਆਂ। ਲੇਕਿਨ ਮੈਂ ਸਮਝਦਾ ਕਿ ਅਗਰ ਅੰਮ੍ਰਿਤਪਾਲ ਸਿੰਘ ਜਾਂ ਸਿਮਰਨਜੀਤ ਸਿੰਘ ਮਾਨ ਕੋਈ ਵੀ ਕਰੋ, ਇਸ ਲਈ ਪੰਥ ਦਾ ਭਵਿੱਖ ਤੁਹਾਡੇ ਤੇ ਡਿਵੈਲਪ ਕਰਦਾ ਜੀ ਕਿ ਤੁਸੀਂ ਕਿਸ ਢੰਗ ਨਾਲ ਆਵੇਗਾ। ਸੋ ਮੈਂ ਸਮਝਦਾ ਕਿ ਇਸ ਲਈ ਚਾਰ ਜਿਹੜੇ ਡਿਵੈਲਪਮੈਂਟ ਉਸ ਨੂੰ ਇਤਿਹਾਸ ਵੇਖੇਗਾ, ਸਾਰੇ ਪੰਜਾਬ ਵਾਸੀ ਵੇਖਣਗੇ। ਅਗਰ ਇਸ ਤਰ੍ਹਾਂ ਸਤਾਈ ਤੱਕ ਸਾਰਾ ਕੁਝ ਆਪਣਾ ਪੱਚੀ ਛੱਬੀ ਸਤਾਈ ਤੱਕ ਕੰਮ ਕਰਕੇ ਆਪਣਾ ਸਾਰੀਆਂ ਹਲਕਿਆਂ ਦੇ ਵਿੱਚ ਕੰਮ ਕਰਦੇ ਨੇ, ਲੋਕਾਂ 'ਚ ਵਿਸ਼ਵਾਸ ਪੈਦਾ ਹੁੰਦਾ ਕਿ ਪੰਜਾਬ ਦਾ ਇੱਕ ਨਵਾਂ ਪ੍ਰਸ਼ਾਸਨ, ਨਵੀਂ ਸਥਿਤੀ ਬਣ ਸਕਦੀ ਹੈ। ਕਿਉਂਕਿ ਮਨਦੀਪ ਜੀ, ਹੋਰ ਬੜੀ ਡਿਵੈਲਪਮੈਂਟ ਦੇਖਣੀ ਪਏਗੀ ਕਿ ਬੀਜੇਪੀ ਜਿਹੜੀ ਹੈ ਉਹ ਵੀ ਇੰਡੀਪੈਂਡੈਂਟ ਤੁਹਾਡੇ ਸਾਹਮਣੇ ਆ ਆ ਕੇ ਖੜੀ ਹੋ ਰਹੀ ਹੈ, akali dal ਤੋਂ ਹਟਵੀਂ।
ਹੂੰ
ਯਾਨੀ ਕਿ ਜਿਵੇਂ ਆਪਾਂ ਚਾਰ ਧਿਰਾਂ ਕਹਿੰਦੇ ਹਾਂ ਤਾਂ ਬੀਜੇਪੀ ਬਣ ਗਈ ਧਿਰ, ਇਹਦੀ ਲੜਾਈ ਹੋਰ ਔਖੀ ਹੋ ਜਾਏਗੀ।
ਹੂੰ
ਪਰ ਇਸ ਵਾਸਤੇ ਮੈਂ ਸਮਝਦਾ ਬੜਾ ਵੱਡਾ ਕੰਮ ਕਰਨਾ ਪਏਗਾ। ਮੈਂ ਇਸ ਵਾਸਤੇ ਕੁਝ ਲਿਖਿਆ ਵੀ ਹੋਇਆ, ਪੰਜਾਬ ਏਜੰਡਾ ਦਿੱਤਾ ਹੁਣ ਵੀ ਉਸਨੂੰ ਅਡਾਪਟ ਕਰ ਲਓ, ਉਹਦੇ 'ਚ ਉਹਦੇ 'ਚ ਕੁਝ ਬੈਠ ਕੇ ਤਰੀਕੇ ਨਾਲ ਉਸ ਨੂੰ ਕਿਸ ਤਰੀਕੇ ਨਾਲ ਲੋਕਾਂ ਲਿਆ ਜਾ ਸਕਦਾ। ਮੈਂ ਸਮਝਦਾ ਕਿ ਅਸਲ ਜਿਹੜੀ ਪੰਜਵੀਂ ਧਿਰ ਹੈ ਉਹ ਸਪੇਸ ਵੀਹ ਸੌ ਸਤਾਈ ਦੇ ਵਿੱਚ ਬਦਲਦੀ ਬਦਲਵੀਂ ਸਪੇਸ ਦੀ ਰਾਜਨੀਤੀ ਮਨਦੀਪ ਜੀ ਉਹ ਪੰਜਾਬ ਵਿੱਚੋਂ ਹੀ ਉੱਠਣੀ ਚਾਹੀਦੀ ਹੈ, ਉਹ ਦਿੱਲੀ ਤੋਂ ਨਹੀਂ ਉੱਠਣੀ ਚਾਹੀਦੀ। ਮੇਰਾ ਇਹ ਪੱਕਾ ਮਤ ਹੈ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ, ਨਾ ਬੀਜੇਪੀ ਕੋਲ ਪੰਜਾਬ ਦੇ ਸਵਾਲ ਨੇ, ਸਿੱਖੀ ਦੇ ਸਵਾਲ ਦਾ ਜਵਾਬ ਕੋਈ ਨਹੀਂ ਹੈਗਾ।
ਕੋਈ ਸਿੱਖੀ ਦੇ ਜਵਾਬ ਜਿਹੜੇ ਨੇ ਪੰਜਾਬ ਦੇ ਨਿਕਲਣੇ ਚਾਹੀਦੇ ਨੇ ਔਰ ਪੰਥਕ ਧਿਰਾਂ ਕੋਲ ਜਵਾਬ ਹੈ।
ਹੂੰ, ਬਿਲਕੁਲ। ਤੇ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ। ਤੇ ਸੋ ਇਹ ਸਨ ਭਾਈ ਹਰਸਿਮਰਤ ਸਿੰਘ ਜੀ, ਜਿਨ੍ਹਾਂ ਨੇ ਸਿੱਖ ਪੰਥ ਮਸਲਿਆਂ ਨੂੰ ਲੈ ਕੇ, ਕਿਉਂਕਿ ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਸਿੱਖ ਰਾਜਨੀਤੀ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਦੇ ਉੱਤੇ ਹੀ ਪੰਜਾਬ ਦੀਆਂ ਸਰਕਾਰਾਂ ਬਣਦੀਆਂ ਰਹੀਆਂ ਨੇ, ਸਿੱਖ ਚਿਹਰਿਆਂ ਦੇ ਨਾਂ ਦੇ ਉੱਤੇ ਹੀ, ਮੁੱਖ ਮੰਤਰੀਆਂ ਦੇ ਨਾਂ ਦੇ ਉੱਤੇ ਹੀ ਸਰਕਾਰਾਂ ਬਣਦੀਆਂ ਰਹੀਆਂ ਨੇ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰ ਉਹਨਾਂ ਦੇ ਵੱਲੋਂ ਜਦੋਂ ਮੁੱਖ ਮੰਤਰੀ ਬਣੇ ਸਨ ਤਾਂ ਕਿਤੇ ਨਾ ਕਿਤੇ ਹਿੰਦੂਤਵ ਨੂੰ ਲੈ ਕੇ ਵੀ ਉਹ ਕੋਈ ਨਾਰਾਜ਼ਗੀ ਸੀ ਸੁਨੀਲ ਜਾਖੜ ਹੋਰਾਂ ਦੀ ਪਾਰਟੀ ਛੱਡਣ ਦੀ, ਕਿਤੇ ਨਾ ਕਿਤੇ ਉਹ ਇਸੇ ਕਰਕੇ ਸੀ ਕਿ ਉਹ ਚਾਹੁੰਦੇ ਸਨ ਕਿ ਮੁੱਖ ਮੰਤਰੀ ਬਣਨ, ਪਰ ਕਾਂਗਰਸ ਹਾਈਕਮਾਨ ਨਹੀਂ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਉਸ ਸਿੱਖ ਰਾਜ ਦੇ ਸੂਬੇ ਦੇ ਵਿੱਚ ਕੋਈ ਹਿੰਦੂ ਮੁੱਖ ਮੰਤਰੀ ਬਣੇ। ਕਿਤੇ ਨਾ ਕਿਤੇ ਉਸਦਾ ਇਫੈਕਟ ਵੋਟਰਾਂ ਦੇ ਵਿੱਚ ਦੂਜੇ ਪਾਸੇ ਜਾਣਾ ਸੀ, ਜਿਸ ਨੂੰ ਲੈ ਕੇ ਹੁਣ ਪੱਗਾਂ ਵੀ ਜਿਹੜੀਆਂ ਦਸਤਾਰਾਂ ਵੀ ਸਿਰਾਂ ਦੇ ਉੱਤੇ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਦਸਤਾਰ ਨਹੀਂ ਸਜਾਉਂਦੇ ਸਨ, ਹੁਣ ਉਹ ਵੀ ਦਸਤਾਰ ਸਜਾਉਂਦੇ ਨੇ, ਕਿਉਂਕਿ ਜਦੋਂ ਮੁੱਖ ਮੰਤਰੀ ਬਣਨ ਲਈ ਚਾਹਨਾ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਦਸਤਾਰਾਂ ਸਜਾਈਆਂ ਜਾਂਦੀਆਂ ਨੇ। ਜਿਵੇਂ ਹੁਣ ਅਰਵਿੰਦ ਆਪਣਾ raja warring ਜੋ punjab congress ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਦਸਤਾਰ ਸਜਾਈ ਜਾ ਰਹੀ ਹੈ। ਉਹ ਵੀ ਕਹਿੰਦੇ ਨੇ, ਕਹਿੰਦੇ ਮੇਰੇ ਹੱਥਾਂ ਦੀਆਂ ਲਕੀਰਾਂ ਦੱਸਦੀਆਂ ਨੇ ਕਿ ਮੈਂ ਇੱਕ ਦਿਨ ਮੁੱਖ ਮੰਤਰੀ ਜ਼ਰੂਰ ਬਣਾਂਗਾ ਪੰਜਾਬ ਦਾ। ਪਰ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੀ ਸਿੱਖ ਰਾਜਨੀਤੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਜਾਂਦੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਪੰਜਵੀਂ ਧਿਰ, ਪੰਥਕ ਧਿਰ ਜਿਹੜੀ ਉੱਠ ਰਹੀ ਹੈ, ਕਿ ਉਹ ਕਾਮਯਾਬ ਹੁੰਦੀ ਹੈ ਜਾਂ ਫਿਰ ਨਹੀਂ, ਇਹ ਹੁਣ ਸਵਾਲ ਭਵਿੱਖ ਦੀ ਗਰਭ ਦੇ ਵਿੱਚ ਹੈ। ਤੁਸੀਂ ਕੀ ਸੋਚਦੇ ਹੋ ਪੰਜਾਬ ਦੀ ਇਸ ਰਾਜਨੀਤੀ ਨੂੰ ਲੈ ਕੇ? ਤੁਸੀਂ ਆਪਣੇ ਕਮੈਂਟ ਬਾਕਸ ਇਸ ਇੰਟਰਵਿਊ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਅਸੀਂ ਉਹਨਾਂ ਸਵਾਲਾਂ ਨੂੰ, ਜਵਾਬਾਂ ਨੂੰ, ਜੋ ਕੁਝ ਤੁਹਾਡੇ ਹੋਣਗੇ ਸਵਾਲ ਹੋਣਗੇ, ਜੋ ਤੁਹਾਡੇ ਜਵਾਬ ਹੋਣਗੇ, ਉਹਨਾਂ ਦੇ ਉੱਤੇ ਅਸੀਂ ਅਗਲੇ ਇੰਟਰਵਿਊ ਦੇ ਵਿੱਚ ਭਾਈ ਹਰਸਿਮਰਤ ਸਿੰਘ ਹੋਰਾਂ ਦੇ ਨਾਲ ਚਰਚਾ ਕਰਕੇ ਉਹਨਾਂ ਦੇ ਉੱਤੇ ਉਸ ਨੂੰ ਅੱਗੇ ਵਧਾ ਸਕਦੇ ਹਾਂ। ਤੁਸੀਂ ਜੁੜੇ ਰਹੋ puadh tv punjab ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।